ਆਪਾਂ ਜ਼ਰੂਰ ਇਸ ਗੱਲ ਤੇ ਗੱਲ ਕਰਨੀ ਚਾਹਾਂਗੇ ਹੁਣ ਕਿ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਤੀਜੇ ਆਏ, ਨਤੀਜੇ ਤੁਸੀਂ ਸਾਰਿਆਂ ਨੇ ਦੇਖੇ, ਉਹਨਾਂ ਤੇ ਆਪਾਂ ਸਾਰਿਆਂ ਨੇ ਗੱਲਬਾਤ ਕੀਤੀ। ਪਰ ਉਹ ਜਿਵੇਂ ਮਿੰਟੂ ਜੀ ਪਿੱਛੇ ਜਿਹੇ ਇੱਕ ਪ੍ਰੈਸ ਕਾਨਫਰੰਸ ਰਾਹੁਲ ਗਾਂਧੀ ਨੇ ਕੀਤੀ ਸੀ ਵੋਟ ਚੋਰੀ ਨੂੰ ਲੈ ਕੇ, ਤੇ ਕਾਫੀ ਕੁਝ ਉਹਨਾਂ ਨੇ ਕਹਿ ਲਓ ਕਿ ਖਿਲਾਰ ਦਿੱਤਾ ਸੀ ਫੜ ਕੇ ਉਸ ਦੇ ਵਿੱਚ। ਹੁਣ ਰਾਜਾ ਵੜਿੰਗ ਸਾਹਿਬ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਤੇ ਉਹਦੇ ਵਿੱਚ ਕਾਫੀ ਚੀਜ਼ਾਂ ਉਹ ਸਾਂਝੀਆਂ ਕਰਦੇ ਨੇ ਕਿ ਇੰਨੀਆਂ ਸੀਟਾਂ ਸੀ ਜੀ, ਇੰਨੀਆਂ ਫਲਾਣਿਆਂ ਨੇ ਲਈਆਂ, ਇੰਨੀਆਂ ਫਲਾਣਿਆਂ ਨੇ ਲਈਆਂ, ਐਸ ਐਸ ਤਰ੍ਹਾਂ ਇੱਥੇ ਹੋਇਆ, ਇੱਥੇ ਅੱਜ ਸਾਰਾ ਕੁਝ ਉਹ ਖੋਲ੍ਹ ਰਹੇ ਆ ਉਹਦੇ ਵਿੱਚ। ਤੇ ਜੋ ਨਤੀਜੇ ਸਾਨੂੰ ਦਿਖਾਏ ਜਾ ਰਹੇ ਆ, ਦੱਸੇ ਜਾ ਰਹੇ ਆ, ਅਸਲ ਦੇ ਵਿੱਚ ਉਸੇ ਤਰ੍ਹਾਂ ਹੀ ਸੀ ਜਾਂ ਇਹਦੇ ਵਿੱਚ ਕੋਈ ਝੋਲ ਮੋਲ ਸੀ?
ਨਹੀਂ, ਦੇਖੋ, ਇਹ ਹੁਣ ਕਹਿ ਲਓ ਕਿ ਇੱਕ ਬਹਿਸ ਦਾ ਵਿਸ਼ਾ ਹੈ। ਦਰਅਸਲ ਕੀ ਹੈ ਕਿ ਪਹਿਲੀ ਗੱਲ ਤੇ ਕਿ ਕਾਂਗਰਸ ਦੀ ਤੇ ਕਨਫਿਊਜ਼ਨ ਤੇ ਕਲੇਸ਼ ਦੋਨੇ ਕੱਕਿਆਂ ਤੇ ਪੈਂਦੇ ਆ, ਇਹ ਮੁੱਕਦੇ ਹੀ ਨਹੀਂ।
ਹੂੰ ਜੀ।
ਹੁਣ ਕਨਫਿਊਜ਼ਨ ਕਿਸ ਗੱਲ ਦੀ ਆ ਕਿ ਚੰਨੀ ਸਾਹਿਬ ਕਹਿੰਦੇ ਕਿ ਬੈਲਟ ਪੇਪਰ ਜਿਹੜੇ ਆ ਉਹ ਕਥਿਤ ਤੌਰ ਤੇ ਇਹਨਾਂ ਨੇ ਵੱਧ ਘੱਟ ਛਪਾਏ ਆ, ਜਦ ਕਿ ਕਾਂਗਰਸ ਦੀ ਹਾਈ ਕਮਾਂਡ ਜਿਹੜੀ ਆ ਉਹ ਇਸ ਗੱਲ ਤੇ ਜ਼ੋਰ ਦਿੰਦੀ ਆ ਕਿ ਈਵੀਐਮ ਛੱਡ ਕੇ ਬੈਲਟ ਪੇਪਰਾਂ ਤੇ ਆਓ, ਤੇ ਚੰਨੀ ਸਾਹਿਬ ਤੇ ਬੈਲਟ ਪੇਪਰਾਂ ਤੇ ਆਪ ਹੀ ਕਾਂਗਰਸ ਨੂੰ ਫਸਾਈ ਜਾਂਦੇ ਆ ਕਿ ਬੈਲਟ ਪੇਪਰਾਂ 'ਚ ਤਾਂ ਬਈ ਛਪਾਈ ਤੋਂ ਲੈ ਕੇ ਤੇ ਬਈ ਆਹ ਕੁਝ ਹੋ ਸਕਦਾ।
ਹੂੰ ਹੂੰ ਜੀ
ਸਮਝਦੇ ਹੋ ਨਾ ਤੁਸੀਂ?
ਹੂੰ ਹੂੰ
ਇਹ ਇਹ ਕਿੱਡੀ ਦੁਵਿਧਾ ਵਾਲੀ ਗੱਲ ਹੈ। ਜਿਵੇਂ ਦੋ ਇਕੱਠੇ ਇਲੈਕਸ਼ਨ ਸਨ, ਯੂਪੀ ਤੇ ਪੰਜਾਬ, ਕੈਪਟਨ ਅਮਰਿੰਦਰ ਸਿੰਘ ਬਣ ਗਏ।
ਹੂੰ
ਹੁਣ ਦਿੱਲੀ 'ਚ ਖਲੋਤਾ ਰਾਹੁਲ ਗਾਂਧੀ ਤਾਂ ਰੋਵੇ ਕਿ ਈਵੀਐਮ ਮਾਰ ਗਈ, ਤੇ ਇੱਥੇ ਖਲੋਤਾ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਕਹਿੰਦਾ ਬਾਈ ਵਾਹ ਬਈ ਵਾਹ, ਨਜ਼ਾਰਾ ਆ ਗਿਆ, ਆਨੰਦ ਆ ਗਿਆ ਭੈਣ, ਗੱਭਰੂ ਤੇ ਬਰਸੇ ਆਨੰਦ ਗੋਰੀਏ।
ਜੀ। ਹੂੰ
ਉਹ ਕਹਿੰਦੇ ਵੀ ਵਾਹ ਵੀ ਵਾਹ, ਈਵੀਐਮ ਦੀ ਰੀਸ ਕੌਣ ਕਰੂ?
ਹੂੰ
ਹੁਣ ਮਤਲਬ ਕਿ ਆਹ ਚੀਜ਼ਾਂ ਜਿਹੜੀਆਂ ਨੇ ਕਾਂਗਰਸ ਨੂੰ ਦੁਬਿਧਾ 'ਚ ਧੱਕ ਦਿੰਦੀਆਂ ਨੇ।
ਹੂੰ
ਲਿਹਾਜ਼ਾ ਹੁਣ ਜਿਹੜੀ ਗੱਲ ਦੇਖੋ ਰਾਜਾ ਵੜਿੰਗ ਨੇ ਕੀ ਕਹੀ ਆ, ਉਹ ਤਾਂ ਵੈਸੇ ਕੈਪਟਨ ਅਮਰਿੰਦਰ ਸਿੰਘ ਤੇ ਵੀ ਬੋਲ ਰਹੇ ਸਨ, ਪਰ ਮੇਰੇ ਖਿਆਲ ਦੇ ਨਾਲ ਚਲੋ ਇਹ ਗੱਲਾਂ ਵੀ ਐਦਾਂ ਆ ਉਦਾਂ ਆ, ਵੈਸੇ ਤੇ ਅਕਾਲੀਆਂ ਨੇ ਆਪਦੇ ਅੰਕੜੇ ਕੱਢ ਕੇ ਰੱਖ ਤੇ ਉਹ ਤਾਂ ਕਾਂਗਰਸ ਨੂੰ ਤੀਜੇ ਨੰਬਰ ਤੇ ਦੱਸਦੇ ਨੇ।
ਹੂੰ
ਉਹ ਕਹਿੰਦੇ ਵੀ ਸਾਡੇ ਬੰਦਿਆਂ ਦੇ ਤਾਂ ਇੰਨਿਆਂ ਦੇ ਕਾਗਜ਼ ਰੱਦ ਹੋ ਗਏ, ਇੰਨੀਆਂ ਥਾਵਾਂ ਤੇ ਤਾਂ ਅਸੀਂ ਲੜੇ ਹੀ ਨਹੀਂ, ਤੇ ਸਟ੍ਰਾਈਕ ਰੇਟ ਦੇ ਹਿਸਾਬ ਨਾਲ ਜਿੰਨਿਆਂ ਕਿਤੇ ਅਸੀਂ ਲੜੇ ਆ, ਫਿਗਰ 'ਚ ਬੇਸ਼ੱਕ ਛੋਟੇ ਆ, ਇਹ ਵੀ ਵੇਖੋ ਨਾ ਅਸੀਂ ਲੜੇ ਕਿੰਨੇ ਆ ਤੇ ਉਸ ਹਿਸਾਬ ਨਾਲ ਦੂਜੇ ਨੰਬਰ ਦੀ ਪਾਰਟੀ ਅਸੀਂ ਕਲੇਮ ਹੈ।
ਜੀ, ਹੂੰ ਹੂੰ ਜੀ।
ਹੁਣ ਜਿਹੜੀ ਗੱਲ ਇਧਰੋਂ ਆ ਰਹੀ ਆ ਰਾਜਾ ਵੜਿੰਗ ਜੀ ਦੀ, ਇਹਦੇ ਤੇ ਨਾ ਜਾ ਕੇ ਨਾ ਮੈਂ ਬਹੁਤਾ ਇੱਕ ਹੋਰ ਚੀਜ਼ ਤੇ ਜਾਣਾ ਜਿਹੜੀ ਕੱਲ ਭਾਜਪਾ ਵਾਲਿਆਂ ਨੇ ਸਾਹਮਣੇ ਰੱਖੀ ਆ, ਉਸ ਗੱਲ 'ਚ ਮੈਨੂੰ ਇੱਕ ਦਮ ਨਜ਼ਰ ਆਉਂਦਾ ਹੈ ਮਤਲਬ ਉਹਨਾਂ ਦੇ ਅੰਕੜੇ ਆ ਉਹਨਾਂ ਦੇ ਮੁਤਾਬਕ, ਪਰ ਉਹਦੇ ਤੇ ਗੌਰ ਕਰਨਾ ਬਣਦਾ ਹੈ।
ਹੂੰ ਜੀ। ਹੂੰ
ਗੌਰ ਕਰਨਾ ਕਿਵੇਂ ਬਣਦਾ ਹੈ ਕਿ ਮਸਲਨ ਜਿਹੜੇ ਉਹਨਾਂ ਦੇ ਬੁਲਾਰੇ ਹੈਗੇ ਨੇ ਬਲੀਏਵਾਲ ਸਾਹਿਬ, ਠੀਕ ਹੈ ਨਾ ਜੀ, ਉਹਨਾਂ ਨੇ ਸਵਾਲ ਚੁੱਕੇ ਨੇ ਕੁਛ ਤੇ ਨਾਲ ਡਾਟਾ ਪੇਸ਼ ਕੀਤਾ ਹੈ, ਕਿਉਂਕਿ ਗੱਲ ਜੇ ਡਾਟਾ ਤੇ ਹੋਵੇ, ਫੈਕਟਸ ਤੇ ਹੋਵੇ ਨਾ, ਫਿਰ ਅੱਛੀ ਲੱਗਦੀ ਹੈ।
ਜੀ, ਹੂੰ ਹੂੰ ਬਿਲਕੁਲ।
ਠੀਕ ਹੈ ਨਾ ਸਾਹਿਬ? ਤਾਂ ਗੱਲ ਇਹ ਆ ਕਿ ਇਹਨਾਂ ਨੇ ਪਟਿਆਲਾ ਜ਼ਿਲ੍ਹਾ ਪ੍ਰੀਸ਼ਦ ਦਾ ਨਾ ਇੱਕ ਡਾਟਾ ਦਿੱਤਾ ਹੈ। ਉਹ ਕਹਿੰਦੇ ਆ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਸੀਗੀਆਂ ਅੱਠ ਲੱਖ ਸਤਾਸੀ ਹਜ਼ਾਰ ਛੇ ਸੌ ਵੋਟਾਂ ਸੀ, ਚਾਰ ਲੱਖ ਨੌ ਹਜ਼ਾਰ ਅੱਠ ਸੌ ਬਾਈ ਪੋਲ ਹੋਈਆਂ, ਜਿਨ੍ਹਾਂ ਚੋਂ ਪੰਦਰਾਂ ਹਜ਼ਾਰ ਤਿੰਨ ਸੌ ਛਿਆਸੀ ਪੰਦਰਾਂ ਹਜ਼ਾਰ ਤਿੰਨ ਸੌ ਛਿਆਸੀ ਵੋਟਾਂ ਰੱਦ ਹੋਈਆਂ ਨੇ।
ਤਿੰਨ ਸੌ ਛਿਆਸੀ। ਹੂੰ ਬਹੁਤ ਵੱਡੀ ਗਿਣਤੀ ਹੈ।
ਇਹ ਤਾਂ ਪਰਸੈਂਟ ਦੇ ਹਿਸਾਬ ਨਾਲ ਲਾ ਲਓ ਤਾਂ ਪੌਣੇ ਚਾਰ ਚਾਰ ਪਰਸੈਂਟ ਬਣ ਗਿਆ।
ਜੀ।
ਤਾਂ ਮਤਲਬ ਇਹ ਕਾਫੀ ਵੱਡੀ ਗੱਲ ਆ।
ਹੂੰ
ਫਿਰ ਉਹਨਾਂ ਨੇ ਸਮਿਤੀਆਂ ਦੀ ਜਿਹੜੀ ਪੋਲ ਹੋਈ ਵੋਟ ਆ, ਉਹ ਦੱਸੀ ਕਿ ਤਿੰਨ ਲੱਖ ਤਿਰਾਸੀ ਹਜ਼ਾਰ ਦੋ ਸੌ ਉਨਾਸੀ ਵੋਟਾਂ ਦੇ ਵਿੱਚੋਂ ਬਈ ਚੌਦਾਂ ਹਜ਼ਾਰ ਸੱਤ ਸੌ ਸਤਵੰਜਾ ਵੋਟਾਂ ਜਿਹੜੀਆਂ ਰੱਦ ਹੋ ਜਾਂਦੀਆਂ ਨੇ।
ਹੂੰ
ਇਹ ਵੀ ਲਗਭਗ ਚਾਰ ਪਰਸੈਂਟ ਬਣਦਾ ਹੈ।
ਜੀ।
ਤਾਂ ਸੰਗਰੂਰ ਜ਼ਿਲ੍ਹੇ 'ਚ ਵੀ ਕਹਿੰਦੇ ਕਿ ਜਿਹੜੀਆਂ ਵੋਟਾਂ ਪੋਲ ਹੋਈਆਂ, ਉਹਦੇ ਚੋਂ ਤੇਰਾਂ ਹਜ਼ਾਰ ਵੋਟਾਂ ਰੱਦ ਹੋਈਆਂ ਨੇ।
ਹੂੰ
ਮਤਲਬ ਦੋ ਜ਼ਿਲ੍ਹਿਆਂ ਦਾ ਜੇ ਅੰਕੜਾ ਆਪਾਂ ਵੇਖੀਏ ਤਾਂ ਇਹਦੇ ਵਿੱਚ ਬਲਾਕ ਸੰਮਤੀ ਵੀ ਪਾ ਲਓ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਦੂਜੇ ਪਾਸੇ ਸੰਗਰੂਰ, ਤਾਂ ਲਗਭਗ ਅੱਧਾ ਲੱਖ ਤੇ ਵੋਟ ਇੱਥੋਂ ਹੀ ਹੋ ਗਈ ਰੱਦ।
ਜ਼ਿਲ੍ਹਾ ਪ੍ਰੀਸ਼ਦ, ਹਾਂਜੀ। ਹੂੰ ਸਹੀ ਗੱਲ।
ਹੁਣ ਜੇ ਸਾਰੇ ਪੰਜਾਬ ਦਾ ਡਾਟਾ ਚੈੱਕ ਕੀਤਾ ਜਾਵੇ ਤਾਂ ਮੇਰੇ ਖਿਆਲ ਦੇ ਨਾਲ ਇਹ ਚੀਜ਼ ਇੱਕ ਇੰਟਰਸਟਿੰਗ ਬਣ ਸਕਦੀ ਆ ਕਿ ਬਈ ਕੀ ਵਾਕਿਆ ਇੰਨੀਆਂ ਵੋਟਾਂ ਰੱਦ ਹੋਈਆਂ?
ਹੂੰ
ਜੇ ਇੰਨੀਆਂ ਵੋਟਾਂ ਰੱਦ ਹੋਈਆਂ ਨੇ ਤਾਂ ਇਹਦਾ ਕਾਰਨ ਕੀ ਹੈ ਕਿ ਕੀ ਲੋਕ ਈਵੀਐਮ ਤੇ ਵੋਟ ਕਰਕੇ ਵੀ ਰਾਜ਼ੀ ਨੇ ਤੇ ਬੈਲਟ ਪੇਪਰ ਦੀ ਜਿਹੜੀ ਪ੍ਰਕਿਰਿਆ ਹੁੰਦੀ ਆ ਸ਼ਾਇਦ ਉਹਦੇ ਵਿੱਚ ਕੋਈ ਦਿੱਕਤ ਆਉਂਦੀ ਕਿ ਜਿਹੜੀਆਂ ਬਈ ਇੰਨੀਆਂ ਵੋਟਾਂ ਰੱਦ ਹੁੰਦੀਆਂ, ਜਾਂ ਵੋਟਾਂ ਰੱਦ ਦੇ ਪਿੱਛੇ ਕੋਈ ਹੋਰ ਕਾਰਨ ਹੈ।
ਹੂੰ ਹੂੰ ਜੀ।
ਇੱਥੇ ਸਾਰਾ ਡਾਟਾ ਕਲੈਕਟ ਕੀਤਾ ਜਾਵੇ ਤਦੇ ਹੀ ਪਤਾ ਲੱਗ ਸਕਦਾ।
ਹੂੰ ਬਿਲਕੁਲ।
ਪਰ ਭਾਜਪਾ ਨੇ ਇਹ ਡਾਟਾ ਜ਼ਰੂਰ ਲੋਕਾਂ ਦੇ ਸਾਹਮਣੇ ਰੱਖਿਆ ਕਿ ਐਦਾਂ ਮਤਲਬ ਕਿ ਕੁਝ ਥਾਵਾਂ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵੋਟਾਂ ਜਿਹੜੀਆਂ ਉਹ ਰੱਦ ਹੋਈਆਂ ਨੇ। ਤਾਂ ਬਾਕੀ ਭਾਜਪਾ ਨੂੰ ਵੀ ਸਵਾਲ ਬਣੇਗਾ ਕਿ ਬਈ ਵੈਸੇ ਤੇ ਵੋਟਾਂ ਦੇ ਮਾਮਲੇ 'ਚ ਤੇ ਤੁਹਾਨੂੰ ਪਤਾ ਹੈ ਇਹਨਾਂ ਨੂੰ ਤੇ ਆਪ ਤਰ੍ਹਾਂ ਤਰ੍ਹਾਂ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪੈਂਦਾ ਵੋਟ ਚੋਰੀ ਦੇ, ਕਿ ਡਿਲੀਸ਼ਨ ਵੀ ਆਪ ਤੇ ਬਾਈ ਐਡੀਸ਼ਨ ਵੀ ਆਪ, ਸਾਰਾ ਕੁਝ ਤੁਸੀਂ ਆਪ ਕਰ ਲੈਂਦੇ ਹੋ।
ਹੂੰ ਜੀ। ਹੂੰ
ਪਰ ਵੱਡਾ ਮਸਲਾ ਹੈ ਕਿ ਜੇ ਸੱਚਮੁੱਚ ਇਸ ਤਰ੍ਹਾਂ ਹੋਇਆ, ਜੇ ਤੁਹਾਡੇ ਕੋਲ ਡਾਟਾ ਪੰਜਾਬ ਪੱਧਰ ਦਾ ਆ ਗਿਆ, ਤਾਂ ਫਿਰ ਮੇਰੇ ਖਿਆਲ ਦੇ ਨਾਲ ਜੇ ਤੁਹਾਨੂੰ ਸਰਕਾਰ ਸਪਸ਼ਟ ਨਹੀਂ ਕਰਦੀ ਕੁਝ, ਤੁਸੀਂ ਕੋਰਟ ਜਾ ਸਕਦੇ ਹੋ।
ਜੀ।
ਸੀਮਤ ਦਿਨਾਂ ਦਾ ਟਾਈਮ ਹੁੰਦਾ ਹੈ ਤੁਹਾਡੇ ਕੋਲ, ਤਾਂ ਉੱਥੇ ਜਾ ਕੇ ਸਾਰਾ ਰਿਕਾਰਡ ਦੇਖਿਆ ਜਾ ਸਕਦਾ, ਚੈੱਕ ਕੀਤਾ ਜਾ ਸਕਦਾ ਕਿ ਬਾਈ ਕੀ ਵਜ੍ਹਾ ਰਹੀ ਹੈ।
ਹੂੰ ਹੂੰ ਹੂੰ
ਪਰ ਇਹ ਇੰਟਰਸਟਿੰਗ ਫੈਕਟ ਲੱਗਿਆ ਮੈਨੂੰ ਕਿ ਜੇ ਇੰਨੀਆਂ ਵੋਟਾਂ ਹਰ ਥਾਂ ਤੇ ਰੱਦ ਹੋਈਆਂ ਨੇ ਤਾਂ ਫਿਰ ਕਿਤੇ ਨਾ ਕਿਤੇ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਧਿਆਨ ਮੰਗਦੀਆਂ।
ਜੀ। ਹੂੰ ਕਾਫੀ ਗਿਣਤੀ ਬਣਦੀ ਹੈ। ਜੀ। ਰਾਜ ਕੁਮਾਰ ਜੀ ਕਹਿ ਰਹੇ ਕਿ ਚੋਣ ਕਮਿਸ਼ਨ ਦਾ ਵਿਸ਼ਵਾਸ ਜਿਹੜਾ ਉਹ ਖਤਮ ਹੋ ਗਿਆ ਜੀ, ਤੇ ਸਾਡੇ ਲਹਿਰਾ ਗਾਗਾ ਤਾਂ ਜ਼ਿਆਦਾਤਰ ਬਲਾਕ ਸੰਮਤੀ ਵਿਰੋਧੀਆਂ ਦੇ ਪੇਪਰ ਰੱਦ ਕਰਤੇ, ਕਹਿੰਦੇ ਮੇਰੇ ਪਿੰਡ 'ਚ ਇਹੋ ਹੋਇਆ।
ਕਲੇਰ ਜੀ ਦੱਸ ਰਹੇ ਨੇ। ਤੇ ਕਾਫੀ ਕੁਛ ਦੇਖੋ ਆਪਾਂ ਸਾਹਮਣੇ ਆਉਂਦਾ ਰਿਹਾ। ਬੈਲਟ ਪੇਪਰ ਤੇ ਵੋਟਾਂ ਰੱਦ ਕਰਾਉਣਾ ਤੇ ਹੋਣਾ ਬਹੁਤ ਹੀ ਆਮ ਗੱਲ ਹੈ, ਸਿਮਰਨਜੀਤ ਜੀ, ਸਿਮਰਨਜੀਤ ਕੁਲਰੀਆ ਸਾਹਿਬ ਕਹਿ ਰਹੇ ਨੇ।
ਹਾਂਜੀ, ਇੱਕ ਬਿਹਾਰ ਦੀ ਵੀ ਗੱਲ ਕੀਤੀ ਜਾ ਰਹੀ ਆ, ਉਹ ਕਹਿ ਰਹੇ ਨੇ ਕਿ ਉੱਥੇ ਵੀ ਸ਼ਾਇਦ ਦਸ ਪਰਸੈਂਟ ਵੋਟਾਂ ਜਿਹੜੀਆਂ ਉਹ ਰੱਦ ਕੀਤੀਆਂ ਬੀਜੇਪੀ ਨੇ।
ਤੇ ਹੂੰ ਦਸ ਪਰਸੈਂਟ ਹੂੰ
ਰੱਦ ਨਹੀਂ, ਉੱਥੇ ਬੈਲਟ ਪੇਪਰ ਤੇ ਤਾਂ ਨਹੀਂ ਹੋਈਆਂ, ਉੱਥੇ ਤਾਂ ਈਵੀਐਮ ਤੇ ਹੋਈਆਂ ਨੇ ਸਰ। ਉਹ ਜਿਹੜੇ ਮਤਲਬ ਸੀਗੀਆਂ ਨਾ ਵੋਟਾਂ ਵਿਧਾਨ ਸਭਾ ਦੀਆਂ, ਉਹ ਈਵੀਐਮ ਤੇ ਹੋਈਆਂ। ਈਵੀਐਮ ਤੇ ਵੋਟਾਂ ਮੇਰੇ ਖਿਆਲ ਦੇ ਨਾਲ ਰੱਦ ਨਹੀਂ ਹੁੰਦੀਆਂ ਇੰਨੀਆਂ, ਨੋਟਾਂ ਨੂੰ ਪੈ ਸਕਦੀਆਂ।
ਹੂੰ
ਹਾਂ, ਡਿਲੀਸ਼ਨ ਹੋਈ ਸੀ ਉੱਥੇ, ਉਹ ਸੱਠ ਲੱਖ ਵੋਟਰ ਕੱਟਿਆ ਗਿਆ ਸੀਗਾ, ਠੀਕ ਹੈ ਨਾ ਜੀ।
ਜੀ,
ਸੋ ਉਹ ਜ਼ਰੂਰ ਹੋਇਆ, ਐਸ ਆਈ ਆਰ ਜਿਸ ਨੂੰ ਆਪਾਂ ਬੋਲਦੇ ਹਾਂ, ਉਹ ਵੋਟਰ ਵੋਟਰ ਸੂਚੀਆਂ ਚੋਂ ਹਟਾ ਦਿੱਤਾ ਗਿਆ ਸੀਗਾ, ਪਰ ਇਹ ਨਹੀਂ ਹੈ ਕਿ ਉਹ ਵੋਟਾਂ ਰੱਦ ਹੋਈਆਂ, ਉਹ ਵੋਟਾਂ ਹਟਾਈਆਂ ਗਈਆਂ ਨੇ।
ਹਾਂਜੀ, ਹੂੰ ਜੀ ਬਿਲਕੁਲ। ਇੱਕ ਮਿੰਟ ਜੀ, ਕਮੈਂਟ ਆ ਰਿਹਾ ਤਰੋਪ ਸਿੰਘ ਜੀ ਦਾ। ਇਹ ਗੱਲ ਕਰ ਰਹੇ ਨੇ ਕਿ ਇੱਕ ਇੰਟਰਵਿਊ ਦਾ ਜ਼ਿਕਰ ਕਰ ਰਹੇ ਨੇ ਅਹਿਬਾਬ ਗਰੇਵਾਲ ਦੀ, ਤੇ ਕਹਿੰਦੇ ਉਹਨਾਂ ਨੇ ਪੰਜਾਬ ਸਰਕਾਰ ਬਾਰੇ ਕਹਿੰਦੇ ਖੁਲਾਸੇ ਕੀਤੇ ਨੇ, ਉਹਦੇ ਬਾਰੇ ਵੀ ਗੱਲ ਕਰਿਓ।
ਵੇਖੋ, ਅਹਿਬਾਬ ਗਰੇਵਾਲ ਸੀਗੇ ਜਿਹੜੇ, ਉਹ ਆਮ ਆਦਮੀ ਪਾਰਟੀ ਦੇ ਤੇ ਬੁਲਾਰਿਆਂ ਚੋਂ ਇੱਕ ਸਨ ਅਹਿਬਾਬ ਗਰੇਵਾਲ।
ਹੂੰ
ਮੈਂ ਖੁਦ ਮਤਲਬ ਕਿ ਇੱਕ ਦੋ ਮੌਕਿਆਂ ਤੇ ਡਿਬੇਟ ਦੇ ਵਿੱਚ ਬੈਠਾ ਉਹਨਾਂ ਦੇ ਨਾਲ,
ਜੀ,
ਸਾਡੇ ਨਾਲ ਉਹ ਬੈਠੇ ਆ। ਮੁੜ ਕੇ ਉਹ ਆਮ ਆਦਮੀ ਪਾਰਟੀ ਤੋਂ ਮੋਹ ਭੰਗ ਕਰਕੇ ਤੇ ਪਾਸੇ ਹੋ ਗਏ ਸਨ।
ਜੀ।
ਹੁਣ ਉਹਨਾਂ ਦੀ ਜਿਹੜੀ ਇੰਟਰਵਿਊ ਆਈ ਹੈ, ਕੁਝ ਸੱਜਣ ਦੱਸ ਰਹੇ ਆ ਬਈ ਐਦਾਂ ਉਦਾਂ। ਹੁਣ ਜਿੰਨਾ ਚਿਰ ਆਪਾਂ ਨਹੀਂ ਕੋਈ ਇੰਟਰਵਿਊ ਸੁਣੀ, ਓਨਾ ਚਿਰ ਕੀ ਕਹਿ ਸਕਦੇ ਆ।
ਹੂੰ
ਤੇ ਜਿਹੜੀ ਗੱਲ ਇੱਥੇ ਇੱਕ ਕਮੈਂਟ ਵਾਲੇ ਵੀਰ ਲਿਖ ਰਹੇ ਸੀ ਕਿ ਜੀ ਇਹਨਾਂ ਨੇ ਪਾਵਰ ਸਰੈਂਡਰ ਕਰ ਦਿੱਤੀ ਹੈ, ਤੇ ਸਰ ਇਹਦੇ ਚ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਜ਼ਰੂਰਤ ਹੈ?
ਹੂੰ ਹੂੰ ਉਹ ਤੇ ਬਹੁਤ ਪਹਿਲਾਂ ਤੋਂ ਰੌਲਾ ਪੈ ਰਿਹਾ।
ਇਹ ਇਹ ਗੱਲ ਅਹਿਬਾਬ ਗਰੇਵਾਲ ਤੇ ਉਦਣ ਬੋਲ ਰਹੇ ਨੇ ਜਿੱਦਣ ਇਹਨਾਂ ਨੇ ਆਮ ਆਦਮੀ ਪਾਰਟੀ ਛੱਡਤੀ।
ਹੂੰ ਜੀ ਹੂੰ
ਡਿਬੇਟਾਂ 'ਚ ਤੇ ਡਿਫੈਂਡ ਕਰਦੇ ਹੁੰਦੇ ਸੀ, ਸਾਡੇ ਸਾਹਮਣੇ ਹੀ, ਸਾਡੇ ਨਾਲ ਹੀ ਬੈਠੇ।
ਜੀ।
ਤਾਂ ਗੱਲ ਇਹ ਆ ਕਿ ਉਹ ਅੱਜ ਬੋਲ ਰਹੇ, ਅਸੀਂ ਤੁਹਾਨੂੰ ਕਦੋਂ ਦਾ ਕਹਿੰਦੇ ਆ ਕਿ ਪਾਵਰ ਸਰੈਂਡਰ ਹੋ ਗਈ ਲੱਗਦਾ।
ਹੂੰ ਹੂੰ
ਤਾਂ ਇਸ ਕਰਕੇ ਸਰ ਗੱਲ ਇਹ ਆ ਕਿ ਉਹ ਸੁਣ ਲਵਾਂਗੇ, ਉਹਦੇ ਤੇ ਵੀ ਜੇ ਕੋਈ ਗੱਲ ਕਰਨ ਵਾਲੀ ਹੋਈ ਤੇ ਜ਼ਰੂਰ ਕੀਤੀ ਜਾ ਸਕਦੀ।
ਜੀ।